ਮਾਲ ਦੇ ਪੈਸੇ, ਬਿੱਲ ਆ ਗਿਆ।
ਸਤਿ ਸ਼੍ਰੀ ਅਕਾਲ ਵੀਰੇ। ਵੀਰੇ, ਅੱਜ ਦੁਕਾਨ ਛੇਤੀ ਵਧਾਤੀ, ਕੀ ਗੱਲ?
ਅੱਜ ਮਹੀਨੇ ਦਾ ਆਖਰੀ ਦਿਨ ਆ, ਦੁਕਾਨ ਤੇ ਰਵੇਂ ਤਾਂ ਪਤਾ ਹੋਵੇ। ਸਾਰੀ ਸਾਰੀ ਦਿਹਾੜੀ ਦੁਕਾਨ ਤੇ ਇਕੱਲਾ ਹੀ ਬੰਨ ਹੋਇਆ ਬੈਠਾ ਰਹਿਣਾ, ਤੇ ਜਨਾਬ ਆਂਦੇ ਆ, ਗੇੜਾ ਲਾਉਂਦੇ ਆ ਤੇ ਚੱਲ। ਕੀ ਗੱਲ ਬਈ, ਮੈਂ ਇਕੱਲੇ ਨੇ ਠੇਕਾ ਲਿਆ?
ਤੇ ਘਰ ਦੇ ਕੰਮ ਵੀ ਤਾਂ ਮੈਂ ਹੀ ਕਰਦਾ ਵੀਰੇ। ਦਿਹਾੜੀ 'ਚ 10 ਫੋਨ ਆ ਜਾਂਦੇ ਆ ਘਰੋਂ, ਆਹ ਲਿਆਣਾ, ਉਹ ਲਿਆਣਾ, ਇਹ ਕੌਣ ਕਰਦਾ?
ਘਰ ਦੇ ਕੰਮ? ਨਹੀਂ, ਮੈਂ ਦੁਕਾਨ ਤੇ ਸਾਰੀ ਸਾਰੀ ਦਿਹਾੜੀ ਬੈਠਾ ਰਹਿਣਾ, ਘਰ ਵੀ ਤਾਂ ਹੀ ਚੱਲਦਾ।
ਤੇ ਮੈਂ ਵੀ ਵਿਹਲਾ ਨਹੀਂ ਵੀਰੇ। ਜੇ ਕਦੀ ਘਰ ਦੇ ਕੰਮ ਤੁਸੀਂ ਕੀਤੇ ਹੋਣ, ਤੁਹਾਨੂੰ ਤਾਂ ਪਤਾ ਲੱਗੇ।
ਤਾਂ ਮੈਂ ਦੇਖਦੀ ਹਾਂ।
ਤੂੰ ਬੈਠ ਕੁੜੇ, ਤੂੰ ਨਹੀਂ ਜਾਣਾ ਕਿਤੇ।
ਕਿਉਂ ਨਹੀਂ ਜਾਣਾ ਬੀਬੀ? ਬੋਲਦਾ ਕਿੱਦਾਂ ਆ, ਵੱਡਾ ਭਰਾ ਆ ਇਹਦਾ। ਇਹਨੂੰ ਤਾਂ ਮੈਂ ਦੱਸਦੀ ਆ ਕਿੱਦਾਂ ਬੋਲੀਦਾ।
ਤੈਨੂੰ ਮੈਂ ਕਿਹਾ ਨਾ, ਨਹੀਂ ਜਾਣਾ ਤਾਂ ਨਹੀਂ ਜਾਣਾ, ਬਹਿ ਜਾ ਚੁੱਪ ਕਰਕੇ।
ਉਹ ਹਾਂ ਹਾਂ, ਕੰਮ ਤਾਂ ਵਧਾਉਣਾ ਆ ਅਸੀਂ। ਇੱਕ ਮਿੰਟ ਭਾਬੀ, ਚਾਹ ਬਣਾਇਓ ਇੱਕ ਕੱਪ। ਉਹ ਨਹੀਂ ਨਹੀਂ ਯਾਰ, ਦੁਕਾਨ ਹੱਥੋਂ ਨਹੀਂ ਜਾਣੀ ਚਾਹੀਦੀ, ਬੜਾ ਸਿਰੇ ਤੇ ਆ ਅੱਡਾ। ਉਹ ਨਹੀਂ ਨਹੀਂ, ਟਾਈਮ ਕਾਹਨੂੰ ਲਈ ਲਾਣਾ ਯਾਰ। ਉਹ ਅਸਲ 'ਚ ਮੈਂ ਵੀਰੇ ਨਾਲ ਹਜੇ ਗੱਲ ਹੀ ਨਹੀਂ ਕੀਤੀ। ਕੋਈ ਨਾ, ਅੱਜ ਹੀ ਕਰਦਾ ਗੱਲ। ਤੂੰ ਬੰਦਿਆਂ ਨੂੰ ਰੋਕ ਕੇ ਰੱਖੀ, ਸੌਦਾ ਜਾਣ ਨਹੀਂ ਦੇਣਾ। ਉਹ ਨਾ ਨਾ ਭਰਾਵਾ, ਮੇਰਾ ਵੱਡਾ ਭਰਾ ਆ, ਉਹਦੀ ਸਲਾਹ ਬਿਨਾਂ ਨਹੀਂ ਚੱਲਦਾ ਮੈਂ।
ਆ ਦੇਖ ਲੈ ਬੀਬੀ, ਇਹਨਾਂ ਦਾ ਵੀ ਕੁਛ ਨਹੀਂ ਪਤਾ ਲੱਗਦਾ। ਕਦੀ ਤਾਂ ਮਿੰਟ 'ਚ ਲੜ ਪੈਂਦੇ ਆ, ਕਦੀ ਜੱਫੀਆਂ ਪਾਉਂਦੇ ਆ। ਤੇ ਮੈਂ ਪਤਾ ਨਹੀਂ ਕੀ ਕੀ ਸੋਚ ਲਿਆ। ਚੰਗਾ ਹੋਇਆ ਬੀਬੀ, ਤੁਸੀਂ ਉਦਣ ਮੈਨੂੰ ਰੋਕਤਾ।
ਪੁੱਤ, ਤੂੰ ਤਾਂ ਥੋੜੇ ਕੁ ਸਾਲਾਂ ਤੋਂ ਹੀ ਇਸ ਘਰ 'ਚ ਆਈ ਆਂ, ਪਰ ਮੈਂ ਇਹਨਾਂ ਨੂੰ ਸ਼ੁਰੂ ਤੋਂ ਜਾਣਦੀ ਹਾਂ। ਜਦੋਂ ਇਹ ਛੋਟੇ ਛੋਟੇ ਹੁੰਦੇ ਸੀ ਨਾ, ਬੜਾ ਲੜਦੇ ਸੀ। ਆਪ ਇੱਕ ਦੂਜੇ ਨੂੰ ਜੋ ਮਰਜ਼ੀ ਕਹੀ ਜਾਣ, ਪਰ ਜੇ ਬਾਹਰਲਿਆਂ ਚੋਂ ਕਿਸੇ ਨੂੰ ਵੀ ਕੁਛ ਕਹਿ ਦੇਵੇ ਤਾਂ ਅਗਲੇ ਨਾਲ ਮਿੰਟ 'ਚ ਲੜ ਪੈਂਦੇ ਸੀ ਕਿ ਤੂੰ ਮੇਰੇ ਭਰਾ ਨੂੰ ਕੁਛ ਕਿਹਾ ਕਿੱਦਾਂ? ਇਹ ਲੜਾਈਆਂ ਝਗੜੇ ਤਾਂ ਭਰਾਵਾਂ 'ਚ ਚੱਲਦੇ ਹੀ ਰਹਿੰਦੇ ਆ ਪੁੱਤ, ਪਰ ਤੂੰ ਜੇ ਉੱਦਣ ਉਹਨਾਂ 'ਚ ਬੋਲ ਪੈਂਦੀ ਨਾ, ਤਾਂ ਸਾਰੀ ਉਮਰ ਲਈ ਤੂੰ ਮਾੜੀ ਬਣ ਜਾਣਾ ਸੀ। ਇਹਨਾਂ ਨੇ ਤਾਂ ਮੁੜ ਕੇ ਫੇਰ ਇਕੱਠੇ ਹੋ ਜਾਣਾ ਪੁੱਤ, ਪਰ ਤੇਰੀਆਂ ਕਹੀਆਂ ਹੋਈਆਂ ਗੱਲਾਂ ਛੋਟੇ ਦੇ ਦਿਲ 'ਚ ਰਹਿ ਜਾਣੀਆਂ ਸੀ। ਤੇ ਕਈ ਵਾਰ ਔਰਤਾਂ ਦੀ ਭਰਾਵਾਂ ਭਰਾਵਾਂ 'ਚ ਕੀਤੀ ਇਹੀ ਦਖਲਅੰਦਾਜ਼ੀ ਘਰਾਂ 'ਚ ਕੰਧਾਂ ਵੀ ਕਰਾ ਦਿੰਦੀ ਹੈ।
ਪੁੱਤ, ਭਰਾਵਾਂ ਭੈਣਾਂ ਨੇ ਤਾਂ ਆਪਸ 'ਚ 36 ਵਾਰੀ ਲੜਨਾ ਤੇ ਫੇਰ ਬੋਲਣਾ। ਤੂੰ ਐਵੇਂ ਇਹਨਾਂ ਦੇ ਲੜਾਈ ਝਗੜਿਆਂ 'ਚ ਨਾ ਆਇਆ ਕਰ, ਕਿਉਂਕਿ ਜੇ ਲੜਦੇ ਆ ਨਾ ਤਾਂ ਇਹਦਾ ਮਤਲਬ ਆਪਸ 'ਚ ਬੋਲਦੇ ਆ। ਜਿੱਦਾਂ ਜਿਹੜੇ ਭਾਂਡੇ ਵਰਤੀਦੇ ਆ, ਉਹ ਆਪਸ 'ਚ ਖੜਕਦੇ ਵੀ ਆ, ਤੇ ਜਿਹਨਾਂ ਨੂੰ ਵਰਤਣਾ ਹੀ ਬੰਦ ਕਰ ਦਈਏ, ਉਹਨਾਂ ਨੇ ਕੀ ਖੜਕਣਾ? ਐਸੀ ਤਰ੍ਹਾਂ ਭਰਾਵਾਂ ਭੈਣਾਂ ਦਾ ਵਰਤਾਰਾ ਚੱਲਦਾ ਹੀ ਰਹਿਣਾ ਚਾਹੀਦਾ, ਬੇਸ਼ੱਕ ਮਾੜਾ ਮੋਟਾ ਲੜ ਵੀ ਪੈਂਦੇ ਹੋਣ।